ਇੱਥੇ ਜਿੰਨੇ ਵੀ ਦਰਸ਼ਕ NNR news ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਲਗਾਤਾਰ ਵਾਤਾਵਰਨ ਨੂੰ ਬਚਾ ਰਹੇ ਹਾਂ, ਲਗਾਤਾਰ ਪੌਦੇ ਲਗਾ ਰਹੇ ਹਾਂ, ਚੰਗੀ ਗੱਲ ਹੈ, ਖੁਸ਼ੀ ਦੀ ਗੱਲ ਹੈ। ਪਰ ਦੂਜੇ ਪਾਸੇ ਸਾਡੇ ਸਿਵਲ ਹਸਪਤਾਲਾਂ ਦੇ ਕੀ ਹਾਲਾਤ ਹੈ ਕਿ ਜਿੰਨੀ ਕੁ ਗੁੰਜਾਇਸ਼ ਸਾਡੇ ਕੋਲ ਹੁੰਦੀ ਹੈ, ਓਨਾ ਕੁ ਤਾਂ ਸਾਨੂੰ ਕਰ ਲੈਣਾ ਚਾਹੀਦਾ ਨਾ। ਜੇ ਇਹੋ ਜਿਹੀ ਥਾਂ ਦੇ ਵਿੱਚ ਬੂਟੇ ਲੱਗੇ ਹੋਣ ਤਾਂ ਬੂਟੇ ਕਿੱਦਾਂ ਬਚ ਜਾਣਗੇ? ਤੁਸੀਂ ਦੇਖ ਸਕਦੇ ਹੋ, ਇਹੋ ਜਿਹੇ ਹਾਲਾਤ ਵਿੱਚ ਬੂਟੇ ਜੇ ਲੱਗਣ ਤਾਂ ਬੂਟੇ ਬਚਣਗੇ ਕਿੱਦਾਂ? ਮੇਰਾ ਖਿਆਲ ਕਿ ਇੱਕ ਦਰਖਤ ਬੂਟਾ ਹੀ ਸ਼ਾਇਦ ਲੱਗਿਆ ਹੈ, ਅੰਦਰੋਂ ਤਾਂ ਵਿਚਾਰਾ ਸੁੱਕ ਸੁੱਕ ਗਿਆ ਤੇ ਬਾਅਦ ਵਿੱਚ ਹਰਾ ਹੋਇਆ। ਚਲੋ ਚੰਗੀ ਗੱਲ, ਹਰਾ ਹੋ ਗਿਆ, ਕਿਉਂਕਿ ਪਾਣੀ ਵਗੈਰਾ ਇੱਥੇ ਆਉਂਦਾ ਹੋਊਗਾ ਬਾਰਿਸ਼ ਦਾ ਜਾਂ ਹੋਰ। ਤੇ ਹਸਪਤਾਲ ਦੇ ਅੰਦਰ ਦੇ ਹਾਲਾਤ ਨੇ, ਇੱਕ ਖੰਡਰ ਇਮਾਰਤ ਬਣੀ ਹੋਈ ਆ। ਇੱਧਰੋਂ ਅੱਗੇ ਸਾਹਮਣੇ ਸਿਵਲ ਹਸਪਤਾਲ ਹੈ, ਅੱਗੇ ਸਾਹਮਣੇ ਸਰਕਾਰੀ ਹਸਪਤਾਲ ਮਹਿਤਪੁਰ ਦੇ ਹਾਲਾਤ ਹੈ। ਤਾਂ ਲੋਕ ਕਈ ਵਾਰ ਮੈਂ ਪਹਿਲਾਂ ਮੈਂ ਕਹਿੰਦਾ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਦੇਣ ਵਾਲਾ ਹਸਪਤਾਲ ਖੁਦ ਬਿਮਾਰ ਹੈ, ਬਿਮਾਰ ਹੈ। ਪਰ ਬਹੁਤ ਸਾਰੀ ਸਮਾਜਿਕ ਸੰਸਥਾਵਾਂ ਵਾ, ਜੇਕਰ ਇੱਕ ਵੱਡਾ ਉਪਰਾਲਾ ਉਹ ਕਰ ਰਹੀਆਂ ਕਿ ਬੂਟੇ ਲਗਾ ਰਹੀਆਂ, ਤੇ ਸਿਵਲ ਹਸਪਤਾਲਾਂ ਦੇ ਵੱਲ ਵੀ ਆਪਾਂ ਥੋੜ੍ਹਾ ਜਿਹਾ ਧਿਆਨ ਦੇ ਦਈਏ ਤਾਂ ਬਹੁਤ ਵਧੀਆ ਹੋ ਸਕਦਾ ਹੈ। ਜਿੱਥੋਂ ਕੁ ਜਿੰਨੀ ਕੁ ਮੇਰੀ ਸੋਚਣ ਦੀ ਸ਼ਕਤੀ ਹੈ, ਜਿੰਨਾ ਕੁ ਮੈਂ ਸੋਚ ਸਕਦਾ, ਮੇਰੀ ਸਮਝ ਅਨੁਸਾਰ। ਹੋ ਸਕਦਾ ਮੇਰੀ ਸਮਝ ਤੁਹਾਡੇ ਨਾਲ ਸੋਚ ਮੇਰੀ ਨਾ ਮਿਲਦੀ ਹੋਵੇ, ਕਿਉਂਕਿ ਬਹੁਤ ਸਾਰੇ ਮੇਰੇ ਭਰਾਵਾਂ ਦੀ ਸੋਚ ਮੇਰੇ ਤੋਂ ਵੀ ਵਧੀਆ ਹੋ ਸਕਦੀ ਹੈ। ਤੁਸੀਂ ਕੋਈ ਹੋਰ ਵੀ ਸੁਝਾਅ ਦੇ ਸਕਦੇ ਹੋ। ਪਰ ਜੋ ਸਾਡੀ ਨਵੀਂ ਬਣੀ ਸਰਕਾਰ ਹੈ, ਉਹ ਕਹਿੰਦੀ ਸੀ ਸਿਹਤ ਸਹੂਲਤਾਂ ਨੂੰ ਲੈ ਕੇ ਔਰ ਸਿੱਖਿਆ ਦੇ ਪ੍ਰਬੰਧ ਉਚੇਰੇ ਔਰ ਵੱਡੇ ਹੋਣਗੇ। ਤਕਰੀਬਨ 3 ਸਾਲ ਬੀਤ ਗਏ, ਅਜੇ ਤੱਕ ਕੀ ਹੋਇਆ? ਸਰਕਾਰੀ ਹਸਪਤਾਲਾਂ ਦੇ ਹਾਲਾਤ ਨਹੀਂ ਸੁਧਰੇ। ਜੇਕਰ ਕਿਤੇ ਕਿ ਸਵਾਲ ਕਰ ਲਿਆ ਜਾਂਦਾ ਤਾਂ ਉਹ ਕਹਿੰਦੇ ਕਿ ਤੁਸੀਂ ਪੁਰਾਣੀਆਂ ਸਰਕਾਰਾਂ ਨੂੰ ਕਿਉਂ ਨਹੀਂ ਪੁੱਛਦੇ? ਪਰ ਮੈਂ ਕਹਿਣਾ ਚਾਹੁੰਦਾ, ਜੇਕਰ ਪੁਰਾਣੀਆਂ ਸਰਕਾਰਾਂ ਨੇ ਕੁਝ ਕੀਤਾ ਹੁੰਦਾ, ਜੇ ਚੰਗੇ ਕੰਮ ਕੀਤੇ ਹੁੰਦੇ, ਵਧੀਆ ਕੰਮ ਕੀਤੇ ਹੁੰਦੇ, ਤਾਂ ਤੁਹਾਨੂੰ ਕਿਸੇ ਨੇ ਲੈ ਕੇ ਨਹੀਂ ਸੀ ਆਉਣਾ। ਪਰ ਹਾਂ, ਹੁਣ ਲੋਕ ਇਹ ਜ਼ਰੂਰ ਕਹਿਣ ਲੱਗ ਪਏ ਆ ਕਿ ਤੁਹਾਡੇ ਤੋਂ ਤਾਂ ਪੁਰਾਣੇ ਚੰਗੇ ਸੀ। ਚਲੋ ਕਿੱਦਾਂ ਵੀ ਸੀ, ਕੰਮ ਕਹਿੰਦੇ ਕਰਦੇ ਸੀ। ਪਰ ਇਹ ਜੋ ਮੈਂ ਵੀਡੀਓ ਕਰ ਰਿਹਾ, ਜੇ ਮੇਰਾ ਸਾਥੀ ਕੋਈ ਪੁਰਾਣਾ ਹੋਵੇ ਚਾਹੇ ਨਵਾਂ ਹੋਵੇ, ਕੋਈ ਵੀ ਹੋਵੇ, ਮੈਨੂੰ ਕਿਸੇ ਨਾਲ ਮਕਸਦ ਨਹੀਂ ਹੈ, ਸਾਰੇ ਆਪਣੇ ਵੀਰ ਹੈ। ਇਸ ਹਮਲੇ ਨੂੰ ਖੁਦ ਮਾਰੀਏ, ਥੋੜ੍ਹਾ ਜਿਹਾ ਅੱਗੇ ਆ ਕੇ ਹਮਲਾ ਮਾਰੀਏ, ਸਰਕਾਰਾਂ ਦੇ ਛੱਡ ਕੇ। ਜ਼ਿਆਦਾ ਨਹੀਂ ਤਾਂ ਘਾਹ ਬੂਟੀ ਤਾਂ ਆਪਾਂ ਪੱਟ ਹੀ ਲਈਏ। ਜੋ ਹਾਲਾਤ ਬਣੇ ਪਏ ਅੰਦਰ, ਸੁੱਕੇ ਦੇ ਬੂਟੇ ਬੜੇ ਆ। ਮੈਨੂੰ ਲੱਗਦਾ ਜੋ ਹਾਲਾਤ ਇੱਥੇ ਬਣੇ ਪਏ ਆ ਤਾਂ ਲੋਕ ਕਈ ਵਾਰ ਆਪਾਂ ਨਸ਼ੇੜੀ ਕਹਿ ਦਿੰਦੇ ਆ, ਪਰ ਮੇਰਾ ਸ਼ਬਦ ਨਸ਼ੇੜੀ ਹੈ ਨਾ, ਜੋ ਸ਼ਬਦ ਕਹਿਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਨਸ਼ੇੜੀ ਕਿਹੜਾ ਜੰਮਦਾ ਤਾਂ ਬੰਦਾ ਨਸ਼ੇੜੀ ਨਹੀਂ ਬਣ ਜਾਂਦਾ, ਕਦੇ ਨਾ ਤਾਂ ਕਦੇ ਉਹ ਵੀ ਮਾਂ ਦਾ ਪੁੱਤ ਸਿਆਣਾ ਹੀ ਹੁੰਦਾ ਹੋਊਗਾ। ਪਰ ਸਿਸਟਮ ਲਾ ਲਓ ਕਿ ਉਹ ਮਾੜੀ ਲੱਤ ਵਿੱਚ ਪੈ ਗਿਆ ਔਰ ਕੰਮ ਖਰਾਬ ਹੋ ਗਿਆ। ਆਹ ਦੇਖ ਲਓ, ਇਹ ਇੱਧਰ ਆਹ ਬੂਟੇ ਖੜੇ ਆ, ਇੱਧਰ ਵੀ ਪਿੱਛੇ ਵੀ ਹਾਲਾਤ ਬੜੇ ਪਾਣੀ ਦੇ ਬਹੁਤ ਜ਼ਿਆਦਾ ਬੁਰੇ ਹਾਲ। ਤਾਂ ਇੱਧਰ ਇੱਕ ਹੋਰ ਮੈਂ ਤਸਵੀਰ ਦਿਖਾਉਣਾ, ਪਹਿਲਾਂ ਵੀ ਕਈ ਵਾਰ ਦਿਖਾਈ ਹੈ।
ਕਿ ਇੱਥੇ ਇੱਕ ਗੇਟ ਲੱਗਿਆ ਹੁੰਦਾ ਸੀਗਾ। ਜੇਕਰ ਸਿਵਲ ਹਸਪਤਾਲ ਦਾ ਇੱਧਰ ਗੇਟ ਹੈ ਤਾਂ ਫਿਰ ਬਾਹਰ ਭੀੜ ਦਾ ਹੋਊਗਾ, ਗੇਟ ਇੱਧਰ ਵੀ ਹੋਊਗਾ। ਔਰ ਮੈਨੂੰ ਯਾਦ ਹੈ ਕਿ ਇਸੇ ਗੇਟ ਥੱਲੇ ਆ ਕੇ ਇੱਕ ਬੱਚੀ ਦੀ ਡੈਥ ਵੀ ਹੋ ਗਈ ਸੀ, ਇੱਕ ਧਰਨਾ ਰੋਸ ਮੁਜ਼ਾਹਰਾ ਵੀ ਇੱਥੇ ਹੋਇਆ ਸੀ। ਪਰ ਉਸ ਤੋਂ ਬਾਅਦ ਸਿੱਖਿਆ ਕੀ ਲਈ ਹੈ? ਉਹ ਵੀ ਅਜੇ ਹੁਣ ਢੱਕ ਧੁੱਕ ਕੇ ਸਾਈਡ ਤੇ ਕਰ ਦਿੱਤਾ ਗਿਆ। ਇਹ ਜਾਮ ਹੈ, ਜੇਕਰ ਇੱਥੇ ਗੇਟ ਨਹੀਂ ਲੱਗਿਆ ਹੋਇਆ, ਇਦਾਂ ਸਾਰਾ ਕੁਝ ਹੋਇਆ ਪਿਆ, ਤਾਂ ਸ਼ਾਇਦ ਕੰਮ ਚੱਲ ਰਿਹਾ ਉਹ ਹੋ ਸਕਦਾ। ਪਰ ਦੂਜੀ ਗੱਲ ਵੀ ਕਹਿੰਦੇ ਕਿ ਜੋ ਸਾਈਡ ਤੇ ਅੱਗੇ ਉਹ ਸਾਰਾ ਛੱਪੜ ਤਲਾਬ ਵਗੈਰਾ ਬਣੇ, ਕਿਸੇ ਵੀਰ ਕਿਸੇ ਭਰਾ ਦੀ ਮਹਿਤਪੁਰ ਦੀ ਜ਼ਮੀਨ ਹੈ। ਜੇ ਮਹਿਤਪੁਰ ਬਾਈ ਦੀ ਕਿਸੇ ਦੀ ਜ਼ਮੀਨ ਹੈ ਤਾਂ, ਕਿਸੇ ਬਾਈ ਦੀ ਜ਼ਮੀਨ ਹੈ ਤਾਂ ਮੈਂ ਕਹਿੰਦਾ, ਅੱਗੇ ਆ ਸਬਰ, ਮੈਂ ਕਹਿੰਦਾ ਕਿ ਜੇਕਰ ਮਹਿਤਪੁਰ ਦੇ ਕਿਸੇ ਦੀ ਜ਼ਮੀਨ ਹੈ ਤਾਂ ਬੜਾ ਧੰਨ ਜਿਗਰਾ ਉਹਦਾ ਵੀ, ਜੇ ਨਹੀਂ ਜ਼ਮੀਨ ਤੇ ਕੋਈ ਫਸਲ ਜਾਂ ਕੁਝ ਹੋਰ ਲਾਉਣਾ ਹੋਵੇ ਤੇ ਉਹ ਸਾਰਾ ਸਿਸਟਮ ਦੀ ਭੇਟ ਚੜ੍ਹੀ ਪਈ ਹੈ, ਤੇ ਉਹ ਵੀ ਬਾਈ ਦੀ ਤਾਂ ਕੁਰਬਾਨੀ ਕਹਿ ਸਕਦੇ ਆ ਇੱਕ ਬਹੁਤ ਵੱਡੀ ਹੈ, ਕਿਉਂਕਿ ਉਹ ਪਾਣੀ ਖੜਾ, ਅੱਜ ਕੱਲ੍ਹ ਕੋਈ ਪਾਣੀ ਥੋੜੀ ਜਗ੍ਹਾ ਤੇ ਨਹੀਂ ਖੜਾ ਹੋਣ ਦਿੰਦਾ, ਤਾਂ ਉਹਦਾ ਕਿੰਨੇ ਚਿਰਾਂ ਤੋਂ ਸੰਤਾਪ ਭੋਗ ਰਿਹਾ, ਕਰੋੜਾਂ ਦੀ ਪ੍ਰਾਪਰਟੀ ਉਹਦੀ ਬੇਕਾਰ ਪਈ ਹੈ। ਪਰ ਇੱਕ ਕੰਮ ਚੰਗਾ ਵੀ ਹੋਇਆ ਕਿ ਇਧਰੋਂ ਸੜਕ ਇਹ ਹੁਣ ਪੱਟੀ ਹੋਈ ਹੈ, ਤਾਂ ਇਹ ਬਣੇਗੀ ਜ਼ਰੂਰ। ਇਹ ਹੁਣ ਪੱਕਾ ਹੋ ਚੁੱਕਿਆ, ਜੇਕਰ ਕੁਝ ਮਾੜਾ ਮੋਟਾ ਸ਼ੁਰੂ ਹੋਇਆ ਤਾਂ ਬਣੇਗੀ ਜ਼ਰੂਰ, ਕਿਉਂਕਿ ਨਵਾਂ ਬਣੇ ਹਲਕਾ ਇੰਚਾਰਜ। ਜ਼ਰੂਰ ਨਹੀਂ ਹੁੰਦਾ ਕਿ ਸਾਰੇ ਕੰਮ ਕਹਿੰਦੇ ਕਿ ਸਰਕਾਰ ਮਾੜੇ ਕਰਦੀ ਹੈ, ਤੇ ਕੁਝ ਚੰਗੇ ਵੀ ਵਿੱਚੋਂ ਜੋ ਉਹਨਾਂ ਦੇ ਚੁਣੇ ਹੋਏ ਨੁਮਾਇੰਦੇ ਹੁੰਦੇ ਆ, ਕੁਝ ਚੁਣੇ ਹੋਏ ਲੀਡਰ ਹੁੰਦੇ ਆ, ਕੁਝ ਚੰਗੇ ਇਨਸਾਨ ਲੀਡਰ ਵੀ ਹੁੰਦੇ ਆ। ਤਾਂ ਪਿੰਦਰ ਪੰਡੋਰੀ ਦੀ ਇੱਥੇ ਮੈਂ ਸਿਫਤ ਕਰਨੀ ਚਾਹਾਂਗਾ ਕਿ ਉਹਨੇ ਇੱਕ ਬੜਾ ਵਧੀਆ ਕੰਮ ਇੱਥੇ ਉਲੀਕਿਆ ਹੈ, ਬੜਾ ਵਧੀਆ ਕੰਮ ਹੈ ਉਹ। ਮਹਿਤਪੁਰ ਦੇ ਸੀਵਰ ਨੂੰ ਲੈ ਕੇ ਉਹਨੇ ਵੱਡਾ ਮੁੱਦਾ ਚੱਕਿਆ ਔਰ ਸ਼ਾਇਦ ਥੋੜੇ ਦਿਨਾਂ ਦੇ ਵਿੱਚ, ਤਕਰੀਬਨ 7-8 ਮਹੀਨੇ ਚ, ਸਾਲ ਚੋਂ ਕੰਪਲੀਟ ਹੋ ਜਾਊਗਾ। ਤਾਂ ਉਹ ਵਧਾਈ ਦੇ ਪਾਤਰ ਵੀ ਨੇ। ਜਿੱਥੇ ਸਿਫਤ ਬਣਦੀ ਹੈ ਸਿਫਤ ਕਰਾਂਗੇ, ਕਿਉਂਕਿ ਕਹਿੰਦੇ ਕਿ ਜੋ ਭਲਵਾਨ ਬੰਦੇ ਹੁੰਦੇ ਆ, ਕਬੱਡੀ ਪਲੇਅਰ ਹੁੰਦੇ ਆ, ਕਹਿੰਦੇ ਉਹ ਤਾਂ ਉਦੋਂ ਵੀ ਸਮਾਜ ਪ੍ਰਤੀ ਬੜੇ ਸੁਚੇਤ ਰਹਿੰਦੇ ਆ। ਕੰਮ ਕਰਨ ਦਾ ਸ਼ੌਂਕ, ਕੰਮ ਕਰਨ ਦਾ ਜਜ਼ਬਾ ਹੋਣਾ ਚਾਹੀਦਾ ਹੈ। ਸਰਕਾਰ ਦੇ ਨੀਤੀਆਂ ਦੇ ਨਾਲ ਮੈਂ ਸਹਿਮਤ ਨਹੀਂ ਹਾਂ, ਪਰ ਜੋ ਮੈਂ ਆਪਦੀ ਅੱਖੀਂ ਦੇਖ ਰਿਹਾ, ਪਿੰਦਰ ਦੇ ਕੰਮਾਂ ਦੇ ਨਾਲ ਮੈਂ ਕੁਝ, ਪੰਡੋਰੀਵਾਲ ਦੇ ਪਿੰਡ ਕੰਮਾਂ ਦੇ ਨਾਲ ਮੈਂ ਕੁਝ ਜ਼ਰੂਰ ਸਹਿਮਤ ਹਾਂ। ਆ ਮਹਿਤਪੁਰ ਦੇ ਜੋ ਵੱਡਾ ਕੰਮ ਕੀਤਾ, ਇਸ ਕੰਮ ਦੇ ਨਾਲ ਮੈਂ ਪੂਰੀ ਤਰ੍ਹਾਂ ਸਹਿਮਤ ਹਾਂ ਕਿ ਚੰਗਾ ਕੰਮ ਹੋਇਆ ਹੈ। ਤਾਂ ਅੱਗੇ ਤੱਕ ਇਹ ਰਸਤਾ ਦਿਖਾ ਦਿੰਦੇ ਆ। ਪੱਟਿਆ ਜ਼ਰੂਰ ਹੋਇਆ, ਇੱਕ ਵਾਰ ਮੁਸੀਬਤ ਪਰੇਸ਼ਾਨੀ ਆਉਂਦੀ ਹੈ, ਪਰ ਥੋੜੇ ਦਿਨਾਂ 'ਚ ਇੱਕ ਕੰਮ ਸੈੱਟ ਹੋ ਜਾਊਗਾ। ਪਰ ਜੋ ਫਿਲਹਾਲ ਦੇ ਜੋ ਹੁਣ ਦੇ ਤਾਜ਼ਾ ਹਾਲਾਤ ਨੇ, ਉਹ ਮਾੜੇ ਹੀ ਹੈ। ਇੱਧਰ ਦੇਖ ਸਕਦੇ ਹੋ ਕਿ ਇੰਨਾ ਜ਼ਿਆਦਾ ਪਾਣੀ ਜੋ ਖੜਾ ਹੈ। ਹੁਣ ਇੱਥੇ ਇੱਕ ਮੱਛਰ ਵਗੈਰਾ, ਘਰੇ ਤਾਂ ਇੱਕ ਆਲ ਆਊਟ ਲਾ ਕੇ ਬੰਦਾ ਸੌਂ ਜਾਂਦਾ, ਪਰ ਇੱਥੇ ਤਾਂ ਮੈਨੂੰ ਲੱਗਦਾ ਮਹਿਤਪੁਰ ਦੇ ਸਾਰਾ ਆਲ ਆਊਟ ਇਕੱਠੇ ਕਰ ਲਓ, ਮੱਛਰ ਫੇਰ ਵੀ ਨਹੀਂ ਭੱਜਣਾ। ਹਾਲਾਤ ਇਦਾਂ ਦੇ, ਇੰਨਾ ਜ਼ਿਆਦਾ ਇੱਥੇ ਪਾਣੀ ਔਰ ਇੰਨੇ ਜ਼ਿਆਦਾ ਹੀ ਇੱਥੇ ਘਾਹ ਬੂਟੇ ਕਿੰਨਾ ਕੁਛ ਖੜਾ ਹੈ। ਤਾਂ ਬਾਕੀ ਪੰਜਾਬ ਦੇ ਹਸਪਤਾਲਾਂ ਦੇ ਹਾਲਾਤ ਕੀ ਸੁਧਰ ਚੁੱਕੇ ਹੈ, ਕੀ ਸੁਧਰ ਜਾਣਗੇ, ਕੀ ਸਾਡੀ ਸਿਹਤ ਸਹੂਲਤਾਂ ਸਹੀ ਮਿਲ ਰਹੀਆਂ, ਕੀ ਸਿੱਖਿਆ ਦੇ ਪ੍ਰਬੰਧ ਵਧੀਆ ਹੈ, ਇਹ ਤੁਸੀਂ ਕੀਮਤੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੇ ਸਹਿਯੋਗੀ ਪੱਤਰਕਾਰ ਸਾਬੀ ਝੰਡ ਦੇ ਨਾਲ ਹਰਦੀਪ।